ਸਭ ਤੋਂ ਪਹਿਲਾਂ ਤਾਂ ਮੈਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਮੈਂ ਫਿਰ ਸਭ ਤੋਂ ਵੱਡਾ ਧੰਨਵਾਦ ਕਰਦਾ ਸਾਡੇ ਹਲਕੇ ਦੇ ਐਮਐਲਏ, ਸਾਬਕਾ ਵਜ਼ੀਰ ਚੇਤਨ ਸਿੰਘ ਜੌੜਾ ਮਾਜਰੀ ਦਾ। ਅਤੀ ਧੰਨਵਾਦੀ ਹਾਂ ਜਿਹੜੇ ਸਾਡੇ ਛੋਟੇ ਤੋਂ ਛੋਟੇ ਪ੍ਰੋਗਰਾਮ ਤੇ 1 ਮਿੰਟ 'ਚ, ਕਿਉਂਕਿ ਉਹਦੇ ਨਾਲ ਨਾ ਬੱਚਿਆਂ ਦਾ ਬੜਾ ਹੌਸਲਾ ਵੱਧਦਾ, ਨਾਲ ਨਾਲ ਸਾਡਾ ਸਟਾਫ ਵੀ ਬੜਾ ਖੁਸ਼ ਹੁੰਦਾ ਵੀ ਹਲਕੇ ਦਾ ਐਮਐਲਏ ਆਵੇ, ਵਜ਼ੀਰ ਆਵੇ, ਉਹਦਾ ਬ੍ਰਦਰ ਆਵੇ, ਚੇਅਰਮੈਨ ਮਾਰਕੀਟ ਕਮੇਟੀ ਬਲਕਾਰ ਸਿੰਘ ਗੱਜੂ ਮਾਜਰਾ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਉਹਨਾਂ ਵੀ ਹਰ ਟਾਈਮ ਸਾਡੀ ਸੁਸਾਇਟੀ ਦੇ ਸਕੂਲ 'ਚ ਨਾਲ ਵੀ ਖੜ੍ਹਦੇ ਨੇ ਤੇ ਆਉਂਦੇ ਵੀ ਨੇ ਸਾਡੇ ਪ੍ਰੋਗਰਾਮਾਂ 'ਚ। ਉਹਦੇ ਨਾਲ ਪ੍ਰੋਗਰਾਮ ਦੀ ਗ੍ਰੇਸ ਬਣ ਜਾਂਦੀ ਹੈ। ਫਿਰ ਨਾਲ ਹੀ ਮੈਂ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਬਹੁਤ ਬਹੁਤ, ਸਾਰੇ ਸਟਾਫ ਨੂੰ, ਕਿਉਂਕਿ ਉਹਨਾਂ ਨੇ ਨਾ ਆਪਣੀ ਇੰਡੀਆ ਦਾ ਸਾਰਾ ਕਲਚਰ ਦਿਖਾਇਆ, ਚਾਹੇ ਹਰਿਆਣੇ ਦਾ, ਚਾਹੇ ਗੁਜਰਾਤ ਦਾ, ਚਾਹੇ ਉੜੀਸਾ ਦਾ, ਚਾਹੇ ਪੰਜਾਬ ਦਾ। ਉਹਨਾਂ ਨੇ ਦਿਖਾਇਆ ਵੀ ਕਿਸ ਤਰ੍ਹਾਂ ਪੰਜਾਬ ਦੀਆਂ ਗਤੀਵਿਧੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਪੰਜਾਬ ਦਾ ਕਿਸਾਨ ਕੰਮ ਕਰ ਰਿਹਾ। ਇਸ ਕਰਕੇ ਮੈਂ ਫੇਰ ਸਾਰੇ ਆਪਣੇ ਅਗਰਸੈਨ ਸਕੂਲ ਵੱਲੋਂ, ਆਪਣੀ ਪੂਰੀ ਕਮੇਟੀ ਵੱਲੋਂ ਪ੍ਰਿੰਸੀਪਲ ਸਾਹਿਬ ਨੂੰ, ਸਾਰੇ ਸਟਾਫ ਨੂੰ ਮੁਬਾਰਕਾਂ ਦਿੰਦਾ ਬਹੁਤ ਬਹੁਤ।
ਹਾਂਜੀ ਬਾਈ ਜੀ, ਦੀਵਾਲੀ ਫੈਸਟੀਵਲ ਦੇ ਮੌਕੇ ਤੇ ਰੰਗੋਲੀ ਦਾ ਤਿਉਹਾਰ ਅਗਰਸੈਨ ਸਕੂਲ ਦੇ ਵਿੱਚ ਮਨਾਇਆ ਗਿਆ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਤੁਸੀਂ ਪਹੁੰਚੇ ਹੋ, ਇਸ ਮੌਕੇ ਤੇ ਕੀ?
ਅੱਜ ਅਸੀਂ ਅਗਰਸੈਨ ਸਕੂਲ ਵਿੱਚ ਪਹੁੰਚੇ ਹਾਂ। ਇੱਥੇ ਬੱਚਿਆਂ ਨੇ ਸਾਰਿਆਂ ਨੇ ਆਪੋ ਆਪਣੇ ਤਰੀਕੇ ਨਾਲ ਰੰਗੋਲੀ ਬਣਾ ਕੇ, ਹੋਰ ਬਹੁਤ ਕੁਛ ਬਣਾ ਕੇ, ਖਾਣ ਪੀਣ ਦਾ ਸਮਾਨ ਬਣਾ ਕੇ ਇਹਨਾਂ ਨੇ ਵਧੀਆ ਪ੍ਰੋਗਰਾਮ ਕਰਿਆ ਹੋਇਆ ਹੈ। ਤੇ ਇਸ ਦੇ ਤਿਉਹਾਰ ਤੇ ਮੈਂ ਦੀਵਾਲੀ ਦੇ ਤਿਉਹਾਰ ਤੇ ਇਹਨਾਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਪ੍ਰਮਾਤਮਾ ਕਰੇ ਇਹਨੂੰ ਚੜ੍ਹਦੀ ਕਲਾ ਰੱਖੇ ਤੇ ਤੰਦਰੁਸਤੀ ਬਖਸ਼ੇ।
ਆਪ ਹੀ ਸ਼ੁਰੂ ਕਰ ਦੋ ਕਿ ਅਸੀਂ ਕਰੀਏ? ਕਰ ਦੋ ਆਪੇ।
ਮੈਂ ਸਾਰਿਆਂ ਤੋਂ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ ਸਾਡੇ ਜਿਹੜੇ ਅਗਰਸੈਨ ਇਸ ਸਕੂਲ ਦੇ ਪ੍ਰਧਾਨ ਨੇ ਉਹਨਾਂ ਨੂੰ, ਮਦਨ ਮਿੱਤਲ ਜੀ ਨੂੰ, ਜਿਹੜੇ ਪ੍ਰੋਗਰਾਮ ਨੇ ਜਿਹੜੇ ਦਰ ਪਰ ਦਰ ਮਹੀਨੇ ਦੇ ਮਹੀਨੇ ਕਰਵਾਉਂਦੇ ਰਹਿੰਦੇ ਨੇ ਬੱਚਿਆਂ ਨਾਲ। ਅੱਜ ਅਸੀਂ ਆਏ ਹਾਂ ਇੱਥੇ, ਰੰਗੋਲੀ ਬੱਚਿਆਂ ਨੇ ਅੱਡ ਅੱਡ ਸਟੇਟਾਂ ਦੀ ਬਣਾਈ ਹੈ, ਚਾਹੇ ਉਹ ਪੰਜਾਬ, ਉੜੀਸਾ, ਗੁਜਰਾਤ, ਬਿਹਾਰ, ਜੋ ਵੀ ਹੈ, ਜਿੰਨੇ ਵੀ ਸਾਡੇ ਸਟੇਟ ਦੇ, ਸਾਡੇ ਦੇਸ਼ ਦੇ ਜਿੰਨੇ ਸੂਬੇ ਨੇ, ਉਹਨਾਂ ਦੀਆਂ ਰੰਗੋਲੀਆਂ ਬਣਾਈਆਂ ਨੇ। ਉਹਨਾਂ ਦਾ ਅਲੱਗ-ਅਲੱਗ ਖਾਣਾ ਜਿਹੜਾ ਉੱਥੇ ਪਰੋਸਿਆ ਜਾਂਦਾ ਸਟੇਟ ਦੇ ਵਿੱਚ, ਉਹ ਬਣਾਇਆ ਹੈ। ਨਾਲ ਹੀ ਇੱਥੇ ਕਾਰਡ ਬਣਾ ਕੇ ਜਾਂ ਹੋਰ ਜਿਹੜੀ ਫਾਲਤੂ ਚੀਜ਼ ਅਸੀਂ ਕੱਟ ਕੇ ਜਾਂ ਊਂ ਸਿੱਟ ਦਿੰਦੇ ਹਾਂ, ਖਰਾਬ ਹੋ ਜਾਂਦੀ ਹੈ, ਉਹਨਾਂ ਦਾ ਸਮਾਨ ਬਣਾਇਆ। ਇਹਦੇ ਵਾਸਤੇ ਮੈਂ ਟੀਚਰ ਸਾਹਿਬਾਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ ਵੀ ਉਹਨਾਂ ਨੇ ਬੱਚਿਆਂ ਨੂੰ ਜਿਹੜਾ ਵੱਖ-ਵੱਖ ਚੀਜ਼ਾਂ ਨੇ ਉਹ ਸਿਖਾਈਆਂ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਤਰੱਕੀਆਂ ਕਰਨ, ਉਹਨਾਂ ਨੂੰ ਚੰਗੀ ਤਰ੍ਹਾਂ ਯੂਜ਼ ਕਰਨ, ਵੀ ਇਸ ਤਰ੍ਹਾਂ ਨਾ ਸਿੱਟਣ। ਇੱਕ ਤਾਂ ਉਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਗੰਦ ਪੈਣ ਤੋਂ ਰੁਕਦਾ ਹੈ, ਜਿਹੜਾ ਪ੍ਰਦੂਸ਼ਣ ਹੁੰਦਾ ਉਹ ਵੀ ਘੱਟ ਹੁੰਦਾ ਹੈ, ਕਿਉਂਕਿ ਜੇ ਕੋਈ ਚੀਜ਼ ਉਰਾ ਪਰਾ ਆਪਾਂ ਸਿੱਟਦੇ ਹਾਂ, ਉਹਦੇ ਨਾਲ ਨੁਕਸਾਨ ਹੁੰਦਾ ਹੈ। ਇਸ ਕਰਕੇ ਮੈਂ ਫੇਰ ਸਾਡੇ ਇਸ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਸ੍ਰੀ ਮਦਨ ਮਿੱਤਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਜਿਹੜਾ ਸਕੂਲ ਨੂੰ, ਆਪਣੀ ਧਰਮਸ਼ਾਲਾ ਨੂੰ ਤੇ ਅਗਰ ਸੈਨ ਜਿਹੜਾ ਬਾਬਾ ਜੀ ਨੇ ਉਹਨਾਂ ਦੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਮੈਂ ਫੇਰ ਸਾਰੇ ਸਕੂਲ ਟੀਚਰ ਸਾਹਿਬਾਨਾਂ ਦਾ, ਖਾਸ ਕਰਕੇ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਵੀ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਉਤਸ਼ਾਹ ਕਰਦੇ ਨੇ। ਹਰ ਇੱਕ ਜਗ੍ਹਾ ਤੇ ਸਾਡੇ ਕਹੇ ਤੋਂ ਉਹ ਆਉਂਦੇ ਨੇ ਕਿ ਕਿਤੇ ਵੀ ਹੋਵੇ ਇਹ ਚੀਜ਼ਾਂ, ਜਦੋਂ ਬੱਚਿਆਂ ਦਾ ਨਾਂ ਆਉਂਦਾ ਤਾਂ ਬੱਚਿਆਂ ਦੇ ਵਾਸਤੇ। ਹੁਣ ਤੁਸੀਂ ਲਾ ਲਓ ਵੀ ਰਾਤ ਅਸੀਂ ਕਿਹਾ ਸੀ, ਚੰਡੀਗੜ੍ਹ ਤੋਂ ਸਪੈਸ਼ਲ ਬੱਚਿਆਂ ਵਾਸਤੇ ਇੱਥੇ ਪਹੁੰਚੇ ਨੇ। ਸਾਰਿਆਂ ਦਾ ਮੈਂ ਸਮਾਣਾ ਵਾਸੀਆਂ ਦਾ ਵੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ।
ਹਾਂਜੀ ਮੈਡਮ, ਅੱਜ ਤੁਸੀਂ ਕੀ ਕਹੋਗੇ, ਅਗਰਸੈਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਇੱਕ ਫੈਸਟੀਵਲ ਕਰਵਾਇਆ ਜਾ ਰਿਹਾ ਜਿਹਦੇ ਵਿੱਚ ਰਾਜਸਥਾਨੀ ਡਰੈਸ ਦੇ ਵਿੱਚ ਇੱਕ ਫਾਸਟ ਵੀ ਤਿਆਰ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਬੱਚਿਆਂ ਨੇ ਅੱਜ ਜਿਹੜੀ ਸਾਨੂੰ ਸਟੇਟ ਮਿਲੀ ਹੋਈ ਸੀ, ਰਾਜਸਥਾਨ ਮਿਲੀ ਹੋਈ ਸੀਗੀ, ਅਤੇ ਉਹਦੇ ਵਿੱਚ ਅਸੀਂ ਆਪਣਾ ਰਾਜਸਥਾਨ ਦਾ ਜਿਹੜਾ ਕਲਚਰ ਹੈ, ਉਹਨੂੰ ਰੀਪ੍ਰਜੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੱਚਿਆਂ ਨੇ ਜਿਹੜਾ ਆਪਣਾ ਪਹਿਰਾਵਾ ਹੈ, ਉਹ ਵੀ ਰਾਜਸਥਾਨੀ ਵੇਅਰ ਕਰਿਆ ਹੋਇਆ ਹੈ ਔਰ ਉਸ ਤੋਂ ਇਲਾਵਾ ਜਿਹੜਾ ਅਸੀਂ ਰਾਜਸਥਾਨੀ ਜਿਹੜਾ ਖਾਣਾ ਵੀ ਮਤਲਬ ਕਿ ਆਪਣਾ ਸਟਾਲਸ ਵਗੈਰਾ ਲਾਈਆਂ ਹੋਈਆਂ ਨੇ ਔਰ ਰਾਜਸਥਾਨ ਦੇ ਵਿੱਚ ਜਿੱਦਾਂ ਕਿ ਖਾਟੂ ਸ਼ਾਮ ਜੀ ਦਾ ਮਤਲਬ ਕਿ ਬਹੁਤ ਫੇਮਸ ਉੱਥੇ ਮੰਦਰ ਹੈ, ਹੈ ਨਾ, ਅਤੇ ਉਹਨਾਂ ਨੂੰ ਵੀ ਅਸੀਂ ਮਤਲਬ ਉਹਨਾਂ ਦਾ ਸਰੂਪ ਇੱਧਰ ਰੱਖਿਆ ਹੋਇਆ।
ਇਹ ਸਾਰਾ ਤੁਹਾਡੇ ਜ਼ਿਹਨ 'ਚ ਕਿੱਦਾਂ ਆਇਆ ਜੀ ਵੀ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤੇ ਰਾਜਸਥਾਨੀ ਕਲਚਰ ਬਾਰੇ ਕਿਵੇਂ ਮਤਲਬ ਤੁਹਾਡੇ?
ਹਾਂਜੀ, ਇਹ ਨਾ ਸਾਡੇ ਹਾਊਸ ਵਾਈਜ਼ ਹੀ ਮਤਲਬ ਕਿ ਅਸੀਂ ਅਲੱਗ-ਅਲੱਗ ਹਾਊਸ ਜਿਹੜੇ ਸਟੇਟਸ ਨੂੰ ਰੀਪ੍ਰਜੈਂਟ ਕਰ ਰਹੇ ਹਾਂ। ਜਿੱਦਾਂ ਮੇਰੇ ਸਾਥੀ ਨਾਲ ਵਾਲਾ ਹਾਊਸ ਹੈ ਜੇਹਲਮ ਹਾਊਸ, ਉਹ ਪੰਜਾਬ ਸਟੇਟ ਨੂੰ ਰੀਪ੍ਰਜੈਂਟ ਕਰ ਰਿਹਾ ਸੀ। ਓਕੇ।